ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਹਾੜੀ ਦੀਆਂ ਫਸਲਾਂ ਦੇ ਸਮਰਥਨ ਮੁੱਲ ਤੇ ਮੰਡੀ ਲੇਬਰ ਦੇ ਖਰਚਿਆਂ ਬਾਰੇ ਗੱਲ ਕਰਾਂਗੇ। ਕਣਕ ਦੀ ਵਾਢੀ ਚੱਲ ਰਹੀ ਹੈ ਤੇ ਨਾਲ-ਨਾਲ ਮੰਡੀਆਂ ਦੇ ਵਿੱਚ ਵਿਕਰੀ ਵੀ ਹੋ ਰਹੀ ਹੈ। ਸੋ ਤੁਹਾਨੂੰ ਇਸ ਬਾਰੇ ਪਤਾ ਹੋਣਾ ਚਾਹੀਦਾ ਕਿ ਘੱਟੋ ਘੱਟ ਸਮਰਥਨ ਮੁੱਲ ਕੀ ਤੈਅ ਕੀਤਾ ਗਿਆ ਤੇ ਮੰਡੀ ਲੇਬਰ ਦੇ ਕੀ ਕੀ ਖਰਚੇ ਨੇ, ਤਾਂ ਕਿ ਮੰਡੀ ਦੇ ਵਿੱਚ ਤੁਹਾਡੀ ਲੁੱਟ ਨਾ ਹੋ ਸਕੇ। ਪਹਿਲਾਂ ਗੱਲ ਕਰਦੇ ਹਾਂ ਘੱਟੋ ਘੱਟ ਸਮਰਥਨ ਮੁੱਲ ਬਾਰੇ। ਸੋ ਹਾੜੀ ਦੀਆਂ ਫਸਲਾਂ ਦੇ ਵਿੱਚ ਜਿਹੜਾ ਕਣਕ ਦਾ ਸਮਰਥਨ ਮੁੱਲ ਆ, ਉਹ ਹੈਗਾ ਬਾਈ ਸੌ ਪਝੱਤਰ ਰੁਪਏ, ਜੌਂ ਅਠਾਰਾਂ ਸੌ ਪੰਜਾਹ ਰੁਪਏ, ਛੋਲੇ ਚੁਰੰਜਾ ਸੌ ਚਾਲੀ ਰੁਪਏ, ਮਸਰ ਚੌਂਹਠ ਸੌ ਪੱਚੀ ਰੁਪਏ, ਸਰੋਂ, ਤੋਰੀਆ ਤੇ ਤਾਰਾ ਮੀਰਾ ਦਾ ਛਪੰਜਾ ਸੌ ਪੰਜਾਹ ਰੁਪਏ, ਸੂਰਜਮੁਖੀ ਦਾ ਸਤਾਹਠ ਸੌ ਸੱਠ ਰੁਪਏ, ਮੂੰਗੀ ਦਾ ਪਚਾਸੀ ਸੌ ਅਠਵੰਜਾ ਰੁਪਏ ਤੇ ਮੱਕੀ ਦਾ ਦੋ ਹਜ਼ਾਰ ਨੱਬੇ ਰੁਪਏ। ਹੁਣ ਗੱਲ ਕਰਦੇ ਹਾਂ ਮੰਡੀ ਲੇਬਰ ਦੇ ਖਰਚਿਆਂ ਬਾਰੇ। ਖਰਚਿਆਂ ਦੇ ਵਿੱਚ ਲਹਾਈ ਤੇ ਜਿਹੜਾ ਪਾਵਰ ਕਲੀਨਰ ਦਾ ਖਰਚਾ, ਸਫਾਈ ਦਾ ਖਰਚਾ, ਉਹੀ ਕਿਸਾਨ ਨੇ ਦੇਣਾ ਹੁੰਦਾ। ਉਸ ਤੋਂ ਬਿਨਾਂ ਕੋਈ ਵੀ ਖਰਚਾ ਜਿਹੜਾ ਕਿਸਾਨ ਨੇ ਨਹੀਂ ਦੇਣਾ ਹੁੰਦਾ। ਜੇ ਇਹਨਾਂ ਖਰਚਿਆਂ 'ਚ ਗੱਲ ਕਰੀਏ ਕਣਕ ਦੀ, ਤਾਂ ਕਣਕ ਦੀਆਂ ਜਿਹੜੀਆਂ ਦੋ ਭਰਤੀਆਂ ਹੁੰਦੀਆਂ, ਪੰਜਾਹ ਕਿਲੋ ਦੀ ਤੇ ਤੀਹ ਕਿਲੋ ਦੀ। ਪੰਜਾਹ ਕਿਲੋ ਦੀ ਭਰਤੀ 'ਚ ਕਿਸਾਨ ਨੇ ਜਿਹੜਾ ਕੁੱਲ ਖਰਚਾ ਦੇਣਾ, ਉਹ ਛੇ ਰੁਪਏ ਚੌਂਤੀ ਪੈਸੇ ਆ, ਜਿਹਦੇ ਵਿੱਚੋਂ ਦੋ ਰੁਪਏ ਛੱਬੀ ਪੈਸੇ ਲਹਾਈ ਦੇ ਨੇ ਤੇ ਚਾਰ ਰੁਪਏ ਅੱਠ ਪੈਸੇ ਜਿਹੜੇ ਸਫਾਈ ਦੇ ਨੇ। ਇਸੇ ਤਰ੍ਹਾਂ ਹੀ ਜੇ ਤੀਹ ਕਿਲੋ ਦੀ ਭਰਤੀ ਹੁੰਦੀ ਹੈ ਤਾਂ ਉਹਦਾ ਕੁੱਲ ਖਰਚਾ ਤਿੰਨ ਰੁਪਏ ਇਕਿਆਸੀ ਪੈਸੇ ਆ, ਜਿਹਦੇ ਵਿੱਚ ਇੱਕ ਰੁਪਏ ਅਠੱਤੀ ਪੈਸੇ ਲਹਾਈ ਦੇ ਤੇ ਦੋ ਰੁਪਏ ਤਰਤਾਲੀ ਪੈਸੇ ਸਫਾਈ ਦੇ ਆ। ਤੇ ਇਸੇ ਤਰੀਕੇ ਨਾਲ ਹੀ ਜੇ ਹੋਰ ਫਸਲਾਂ ਦੀ ਗੱਲ ਕਰੀਏ, ਮਸਰ ਦੀ, ਛੋਲਿਆਂ ਦੀ ਜਾਂ ਮੂੰਗੀ ਜਿਹੜੀ ਗਰਮੀ ਰੁੱਤ ਦੇ ਵਿੱਚ ਬੀਜੀ ਜਾਂਦੀ ਹੈ, ਇਹਦੇ ਬਾਰੇ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੋੜ ਪਊਗੀ, ਪਤਾ ਹੋਣਾ ਚਾਹੀਦਾ ਕਿ ਕਿੰਨਾ ਖਰਚਾ ਹੋਣਾ। ਤੇ ਇਸੇ ਤਰੀਕੇ ਨਾਲ ਮੱਕੀ ਜਿਹੜਾ ਪਕਾਵੀਂ ਰੱਖਦਾ, ਉਹਨੇ ਮੱਕੀ ਗਾਹਾਂ ਵੇਚਣ ਜਾਣੀ ਆ, ਉਹਨੂੰ ਵੀ ਪਤਾ ਹੋਣਾ ਚਾਹੀਦਾ ਕਿ ਪੰਜਾਹ ਕਿਲੋ ਦੀ ਜਿਹੜੀ ਭਰਤੀ ਹੋਊਗੀ, ਉਹਦੇ 'ਚ ਵੀ ਤੁਹਾਡਾ ਕੁੱਲ ਖਰਚਾ ਲਗਭਗ ਕਣਕ ਦੇ ਬਰਾਬਰ ਹੀ ਆਉਣਾ, ਛੇ ਰੁਪਏ ਚੌਂਤੀ ਪੈਸੇ ਖਰਚਾ ਪਊਗਾ, ਦੋ ਰੁਪਏ ਛੱਬੀ ਪੈਸੇ ਲਹਾਈ ਦੇ ਤੇ ਚਾਰ ਰੁਪਏ ਅੱਠ ਪੈਸੇ ਸਫਾਈ ਦੇ। ਇਸੇ ਤਰੀਕੇ ਨਾਲ ਜਿਹੜਾ ਸਰ੍ਹੋਂ, ਤੋਰੀ ਤੇ ਤਾਰਾ ਮੀਰਾ, ਉਹਦੀ ਭਰਤੀ ਚਾਲੀ ਕਿਲੋ ਦੀ ਹੋਊਗੀ, ਉਹਦੇ ਵਿੱਚ ਵੀ ਕੁੱਲ ਖਰਚਾ ਛੇ ਰੁਪਏ ਚੌਂਤੀ ਪੈਸੇ ਆ। ਇਸੇ ਤਰੀਕੇ ਨਾਲ ਜੌਂ ਦੀ ਭਰਤੀ ਪੈਂਤੀ ਕਿਲੋ ਦੀ, ਕੁੱਲ ਖਰਚਾ ਛੇ ਰੁਪਏ ਚੌਂਤੀ ਪੈਸੇ। ਤੇ ਸੂਰਜਮੁਖੀ ਦੇ ਕੇਸ ਦੇ ਵਿੱਚ ਥੋੜ੍ਹਾ ਜਿਹਾ ਫਰਕ ਆ, ਉਹਦੇ 'ਚ ਚਾਲੀ ਕਿਲੋ ਤੇ ਅਠਾਈ ਕਿਲੋ ਦੀ ਭਰਤੀ ਹੋਊ ਤੇ ਕੁੱਲ ਖਰਚਾ ਜਿਹੜਾ ਉਹ ਕਰਮਵਾਰ ਛੇ ਰੁਪਏ ਇਕਾਨਵੇਂ ਪੈਸੇ ਤੇ ਅਠਾਈ ਕਿਲੋ ਦੀ ਭਰਤੀ ਦੇ ਵਿੱਚ ਚਾਰ ਰੁਪਈਆ ਬਿਆਸੀ ਪੈਸੇ। ਹੁਣ ਗੱਲ ਕਰਦੇ ਹਾਂ ਇੱਕ ਦੋ ਹੋਰ ਗੱਲਾਂ ਜਿਹੜੀਆਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਨੇ। ਪਹਿਲੀ ਤੁਹਾਨੂੰ ਦੱਸਤੀ ਕਿ ਫਸਲ ਦੀ ਲਹਾਈ ਤੇ ਸਫਾਈ ਤੋਂ ਬਿਨਾਂ ਹੋਰ ਕੋਈ ਵੀ ਖਰਚਾ ਤੁਸੀਂ ਉੱਥੇ ਨਹੀਂ ਦੇਣਾ। ਦੂਜੀ ਚੀਜ਼ ਕਿ ਵੇਲੇ ਸਿਰ ਕਟਾਈ ਕਰਨੀ ਆ, ਅਗੇਤੀ ਕਟਾਈ ਨਹੀਂ ਕਰਨੀ ਰੀਸੋ ਰੀਸ। ਜੇ ਵਧੀਆ ਭਾਅ ਲੈਣਾ ਤਾਂ ਸਮੇਂ ਸਿਰ ਪੂਰੀ ਪੱਕਣ ਤੋਂ ਬਾਅਦ ਹੀ ਕਣਕ ਦੀ ਕਟਾਈ ਕਰਨੀ ਆ। ਤੇ ਅਗਲੀ ਗੱਲ ਕਿ ਵੱਖ-ਵੱਖ ਮੰਡੀਆਂ ਦੇ ਵਿੱਚ ਭਾਅ ਬਾਰੇ ਜਾਣਕਾਰੀ ਜ਼ਰੂਰ ਰੱਖੋ, ਜਿੱਥੇ ਵਧੀਆ ਕੀਮਤ ਮਿਲਦੀ ਆ ਫਸਲ ਨੂੰ ਉੱਥੇ ਜਾ ਕੇ ਵੇਚੋ। ਅਗਲੀ ਗੱਲ ਕਿ ਜਦੋਂ ਤੁਹਾਡੀ ਬੋਲੀ ਲੱਗਣੀ ਹੈ ਜਾਂ ਤੁਲਾਈ ਹੋਣੀ ਹੈ, ਉਸ ਸਮੇਂ ਖੁਦ ਹਾਜ਼ਰ ਜ਼ਰੂਰ ਰਹੋ। ਜੇ ਤੁਹਾਨੂੰ ਕੋਈ ਵੀ ਸ਼ੱਕ ਹੁੰਦਾ ਤਾਂ ਤੁਸੀਂ ਪੰਜਾਬ ਮੰਡੀ ਬੋਰਡ ਦੇ ਕਰਮਚਾਰੀ ਦੀ ਹਾਜ਼ਰੀ ਦੇ ਵਿੱਚ ਪਰਖ ਤੁਲਾਈ ਕਰਾ ਸਕਦੇ ਹੋ, ਉਹਨਾਂ ਦੇ ਸਾਹਮਣੇ ਤੁਲਾਈ ਕਰਾ ਸਕਦੇ ਹੋ। ਦਸ ਫੀਸਦੀ ਤੱਕ ਜਿੰਸ ਦੀ ਪਰਖ ਤੁਲਾਈ ਕਰਵਾਈ ਜਾ ਸਕਦੀ ਹੈ ਬਿਨਾਂ ਕੋਈ ਫੀਸ ਦਿੱਤਿਆਂ। ਤੇ ਅਗਲੀ ਜ਼ਰੂਰੀ ਗੱਲ ਹੈ ਕਿ ਕਣਕ ਵੇਚਣ ਤੋਂ ਬਾਅਦ ਜੇ ਫਾਰਮ ਜ਼ਰੂਰ ਲੈਣਾ, ਤਾਂ ਕਿ ਜੇ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਬੋਨਸ ਮਿਲਦਾ ਤਾਂ ਤੁਹਾਨੂੰ ਉਹਦਾ ਲਾਭ ਹੈ ਜਿਹੜਾ ਉਹ ਮਿਲ ਸਕੇ। ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਕਿਸਾਨਾਂ ਨਾਲ ਸਾਂਝੀ ਕਰੋ। ਧੰਨਵਾਦ।